ਪਿੰਡ ਕੋਟਲੀ ਸਿੰਗਰ ਵਿੱਚ ਇੱਕ ਘਰ 'ਚ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ। ਅੱਗ ਲੱਗਣ ਕਾਰਨ ਅੰਦਰ ਪਿਆ ਟੀਵੀ, ਬੈੱਡ, ਪੱਖਾ, ਚਾਰ ਕੁਰਸੀਆਂ, ਦੋ ਮੰਜੇ ਤੇ ਕੱਪੜੇ ਤੇ 5000 ਰੁਪਏ ਦੀ ਨਕਦੀ ਸੜ ਕੇ ਸਵਾਹ ਹੋ ਗਈ। ਇਸ ਤੋਂ ਇਲਾਵਾ ਟਾਇਲ ਬੱਤੇ ਵਾਲੇ ਕਮਰੇ ਨੂੰ ਅੱਗ ਲੱਗ ਜਾਣ ਕਾਰਨ ਕਮਰਾ ਨੁਕਸਾਨਿਆ ਗਿਆ, ਜਿਸ ਸੰਬੰਧੀ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹ ਚਾਹ ਬਣਾਉਣ ਲਈ ਬਾਹਰ ਆਏ ਤਾਂ ਅੰਦਰ ਬਿਜਲੀ ਵਾਲੇ ਬੋਰਡ 'ਚੋਂ ਸ਼ਾਰਟ ਸਰਕਟ ਹੋਣ ਕਾਰਨ ਅੱਗ ਲੱਗ ਗਈ ਤੇ ਤੇਜ਼ੀ ਨਾਲ ਫੈਲ ਗਈ। ਬਹਰਹਾਲ ਪਰਿਵਾਰ ਗਰੀਬ ਹੈ ਤੇ ਹੁਣ ਸਰਕਾਰ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਵੌਇਸ ਆਫ Punjab ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੁੱਡੀ ਦੀ ਰਿਪੋਰਟ।
ਭਾਜੀ, ਕੀ ਨਾਂ ਹੈ ਤੇ ਕੀ ਘਟਨਾ ਹੋਈ?
ਮੇਰਾ ਨਾਮ ਜੀ ਚੰਦ ਸਿੰਘ, ਪਿੰਡ ਕੋਟਲੀ ਸੰਗਰ ਹੈ ਜੀ।
ਕੀ ਘਟਨਾ ਕੀ ਹੋਈ ਹੈ?
ਘਟਨਾ ਜੀ ਸੁਬਾਹ ਪਤਾ ਨਹੀਂ ਤਾਂ ਵੀ ਲਾਈਟ ਵੱਧ ਆ ਗਈ ਕਿ ਕੋਈ ਜਾਨਵਰ ਵੜ ਗਿਆ। ਸੁਬਾਹ 5:30, 5 ਦਾ ਟਾਈਮ ਸੀਗਾ ਅੰਦਾਜ਼ਾ। ਮੈਂ ਇੱਥੇ ਵਿਹੜੇ 'ਚ ਤੁਰਦਾ ਫਿਰਦਾ ਹਾਂ ਤੇ ਯਕਦਮ ਪੜਾਕਾ ਪਿਆ ਅੰਦਰ ਤੇ ਸਾਰੇ ਅੰਦਰ ਅੱਗ ਫੈਲ ਗਈ ਤੇ ਲਾਈਟ ਬੰਦ ਹੋ ਗਈ, ਕੱਟੀ ਗਈ। ਆਂਢ ਗੁਆਂਢ ਇਕੱਠਾ ਹੋਇਆ, ਸਾਰਿਆਂ ਨੇ ਇਕੱਠੇ ਹੋ ਕੇ ਰਲ ਮਿਲ ਕੇ ਤੇ ਅੱਗ ਬੁਝਾਈ ਤੇ ਸਮਾਨ ਮੱਚ ਗਿਆ, ਮੰਜੇ, ਕੁਰਸੀਆਂ, ਬੈੱਡ, ਹੋਰ ਸਮਾਨ, ਰਜਾਈਆਂ, ਲੀੜਾ ਕੱਪੜਾ ਤੇ 5000 ਰੁਪਈਆ ਲਿਆਂਦਾ ਸੌਦਾ ਪੱਤਾ ਲਿਆਉਣਾ, ਸਾਰਾ ਕੁਝ ਬਰਬਾਦ ਹੋ ਗਿਆ।
ਕੀ ਕੰਮ ਕੀ ਕਰਦੇ ਹੋ?
ਕੰਮ ਮਜ਼ਦੂਰੀ ਕਰਦੇ ਹਾਂ ਜੀ। ਹਾਂ, ਪਿੰਡ ਦੇ ਵਿੱਚ ਹੀ ਕੰਮ ਕਰਦੇ ਹਾਂ। ਨੁਕਸਾਨ ਜੀ ਲੱਖ ਰੁਪਈਏ ਦੇ ਆਸ-ਪਾਸ ਹੋ ਗਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਛੱਤ ਸੀਗੀ ਟਾਇਲ ਬੱਤੇ ਦੀ, ਇਹ ਬੇਕਾਰ ਹੋ ਗਈ, ਤੁਸੀਂ ਵੇਖ ਹੀ ਲਿਆ, ਤੇ ਛੱਤ ਹੇਠਾਂ ਬਹਿਣ ਨੂੰ ਗੁੰਜਾਇਸ਼ ਹੈ ਨਹੀਂ, ਛੱਤ ਪਾਉਣ ਦਾ।
ਕਿੰਨੇ ਜੀ ਆ?
ਘਰ ਦੇ ਤਿੰਨ ਚਾਰ ਜੀਅ ਜੀ।
ਕਮਰੇ 'ਚ ਉਸ ਟਾਈਮ ਕੌਣ ਕੌਣ ਸੀ ਜਦੋਂ ਇਹ ਅੱਗ ਲੱਗੀ?
ਉਸ ਕਮਰੇ ਦੇ ਵਿੱਚ ਕੋਈ ਨਹੀਂ ਸੀਗਾ ਜੀ।
ਪਾਰਕਿੰਗ ਮੰਨਦੇ ਹੋ ਇਸ ਨੂੰ?
ਹਾਂ ਜੀ।
ਪਰਿਵਾਰ ਦੇ ਮੈਂਬਰ
ਹਾਂ ਜੀ, ਦੋ ਬੱਚੇ ਆ ਤੇ ਮੈਂ ਆਪ ਹਾਂ। ਹਾਂ, ਵੱਡੇ ਆ, ਬੱਚੇ ਵਿਆਹੇ ਹੋਏ ਆ।
ਕੀ ਕੀ ਸਮਾਨ ਸੜ ਗਿਆ ਜੀ?
ਸਮਾਨ ਜੀ ਬੈੱਡ, ਟੀਵੀ, ਰਜਾਈਆਂ, ਮੰਜੇ, ਕੁਰਸੀਆਂ ਤੇ 5000 ਰੁਪਈਆ ਤੇ ਛੱਤ ਛੱਡ ਗਈ ਜੀ, ਛੱਤ ਬੇਕਾਰ ਹੋ ਗਈ।
ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਮੰਗ ਇਹ ਹੈ ਜੀ ਸਾਨੂੰ ਕਮਰਾ ਪਾਇਆ ਜਾਵੇ, ਸਮਾਨ ਆ ਜੋ ਮੇਰੀ ਨੂੰਹ ਦਾ ਸਮਾਨ ਸੀਗਾ ਇਹ ਦਿੱਤਾ ਜਾਵੇ।
ਪਿੰਡ ਦਾ ਸਰਪੰਚ ਜਾਂ ਕੋਈ ਸਮਾਜ ਸੇਵੀ ਜਾਂ ਮਤਲਬ ਕੋਈ ਪਹੁੰਚਿਆ?
ਪਿੰਡ ਦਾ ਜੀ ਮੌਜੂਦਾ ਸਰਪੰਚ ਵੀ ਆਇਆ ਸੀਗਾ ਸੁਬਾਹ ਤੇ ਸਾਬਕਾ ਸਰਪੰਚ ਵੀ ਆਏ, ਦੋਨੋਂ ਸਰਪੰਚ ਆਏ ਸੀਗੇ।
ਕੋਈ ਮਾਲੀ ਸਹਾਇਤਾ ਦੇਣ ਦੀ ਕੋਈ ਗੱਲਬਾਤ, ਕੋਈ ਸਰਕਾਰੀ ਸਹਾਇਤਾ ਸਹੂਲਤ ਕੋਈ ਦਿੱਤੀ ਜਾਵੇ?
ਨਹੀਂ ਜੀ, ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਗੀ। ਉਹਨਾਂ ਦੇ ਵੀ ਤੁਸੀਂ ਲਿਖ ਕੇ ਦੇ ਦਿਓ ਡੀਸੀ ਸਾਹਿਬ ਨੂੰ ਤੇ ਵੀ ਤੁਹਾਡਾ ਹੱਲ ਹੋਊਗਾ, ਵੀ ਅਸੀਂ ਕੋਈ ਜੋ ਸਾਨੂੰ ਚਾਹੁਣਗੇ ਵੀ ਅਸੀਂ ਲਿਖ ਕੇ ਦੇ ਦਿਆਂਗੇ।
ਬੀਬੀ, ਕੀ ਨਾਮ ਹੈ ਜੀ?
ਮੇਰਾ ਜਸਵਿੰਦਰ ਨਾਂ।
ਕੀ ਘਟਨਾ ਕੀ ਹੋਈ ਹੈ?
ਵਧੀਆ ਸੀ ਵੀਰੇ ਆਪਦਾ ਨਾ, ਬੱਚੇ ਪਏ ਸੀ ਅੰਦਰ ਵੀ ਉੱਠ ਕੇ ਉਹ ਮੁੰਡਾ ਜਾ ਵੜਿਆ ਬਾਹਰ ਬਹਿਣ, ਉਹ ਪਿਓ ਇੱਥੇ ਆਏ ਵਿਚਾਰਾ ਬਾਹਰ ਤੁਰਿਆ ਫਿਰਦਾ ਸੀਗਾ। ਉਹ ਪਤਾ ਨਹੀਂ ਉਹ ਟੀਵੀ ਨੂੰ ਅੱਗ ਲੱਗ ਗਈ, ਲਾਈਟ ਜਾਂਦੀ ਰਹੀ, ਵੱਧ ਘੱਟ ਗਈ, ਮੁੜ ਕੇ ਉਹ ਪਟਾਕਾ ਪੈ ਗਿਆ। ਮੁੜ ਕੇ ਜਿਵੇਂ ਜਿਵੇਂ ਪਤਾ ਲੱਗਿਆ, ਉਹ ਉੱਠ ਕੇ ਆ ਕੇ ਤੇ ਘਰਾਂ ਚੋਂ ਫਿਰ ਅਸੀਂ ਅੱਗ ਬੁਝਾਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵਾਹਵਾ ਹੋ ਗਿਆ ਵੀ, ਲੱਖ ਰੁਪਏ ਦਾ ਹੋ ਗਿਆ। ਕਮਰੇ ਵੇਖ, ਤੈਨੂੰ ਪਤਾ ਹੀ ਹੈ। ਫਿਰ ਬਹੂ ਦਾ ਸਮਾਨ ਸੀਗਾ, ਬਹੂ ਵਿਚਾਰੀ ਗਈ ਸੀ।
ਬਹੁਤ ਜ਼ਿਆਦਾ।
ਹਾਂ, ਬਹੂ ਦਾ ਸਮਾਨ ਸੀ, ਉਹ ਗਈ ਸੀ ਵਿਚਾਰੀ ਤੇ ਮੁੰਡਾ ਵਿਚਾਰਾ ਪਿਆ ਸੀ ਇਕੱਲਾ ਹੀ ਅੰਦਰ ਤੇ ਮਾਂ ਤੇ ਪਿਓ ਦੂਜੇ ਕਮਰੇ 'ਚ।
ਕੋਈ ਜਾਨੀ ਮਾਲੀ ਨੁਕਸਾਨ?
ਹੋਰ ਨੁਕਸਾਨ ਤਾਂ ਹੋਇਆ ਨਹੀਂ ਕੀਤਾ, ਜਿਹੜਾ ਪੈਸਾ ਧੇਲਾ ਸੀ ਕੁਛ ਉਹ ਵਿਚਾਰਾ ਮੱਚ ਗਿਆ, ਕੁਛ ਲੀੜਾ ਲੱਤਾ ਮੱਚ ਗਿਆ। ਬਹੂ ਦਾ ਸਮਾਨ ਸੁਣ ਇੱਕ ਤਾਂ ਉਹ ਗੱਲ ਡਰ ਲੱਗਦਾ ਬਹੁਤ ਵੀ ਅਗਲੀ ਆ ਕੇ ਆਖੂ ਫਿਰ ਕੀ ਹੋ ਗਿਆ। ਤੇ ਟੀਵੀ ਸੀ, ਟੀਵੀ ਫੁੱਟ ਗਈ। ਉਹ ਕੱਲ੍ਹ ਇਹਨੂੰ ਸੱਟ ਅੰਦਰ ਸੀਗਾ ਟੀਵੀ ਚੱਕ ਕੇ ਤੇ ਚੱਕ ਕੇ ਪਿਆ ਰਹਿਣ ਦੇ। ਤੇ ਹਾਂ ਵੀ ਹੁਣ ਤੁਸੀਂ ਵੇਖ ਲਓ।
ਸਰਕਾਰ ਤੋਂ ਕੀ ਮੰਗ?
ਸਰਕਾਰ ਵਿਚਾਰੇ ਨੂੰ ਸਹਾਇਤਾ ਦੇ, ਗਰੀਬ ਹੈਗਾ, ਦਿਹਾੜੀ ਕਰਦਾ ਵੀ ਸੀਰੀ ਲੱਗਦਾ। ਹਾਂਜੀ, ਤੇ ਸੀਰੀ ਸਾਂਝੀ ਤੈਨੂੰ ਪਤਾ ਉਹ ਸਭ ਦਿਨ ਲੈਂਦੇ ਸੀ ਪੈਸੇ, ਨਾਲੇ ਬਹੁਤ ਬਿਮਾਰ ਰਹਿੰਦੀ ਸੀ ਇਹਦੀ, ਤੇ ਇਹਨੂੰ ਦਰ ਬੂਟੀ ਦਵਾ ਕੇ ਲਿਆਉਂਦੇ ਸੀ, ਉਹ ਵਿਚਾਰੇ ਨੂੰ ਮੱਚ ਗਈ। ਤੇ ਸੀਰੀ ਸਾਂਝੀ ਕਿੰਨੇ ਕੁ ਪੈਸੇ ਦਿੰਦੇ, ਤੈਨੂੰ ਪਤਾ ਹੀ ਗਰੀਬਾਂ ਨੂੰ। ਹਾਂ।